ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਹਿਸਟਰੀ ਸੁਣਾਉਂਦੇ ਆ ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ ਸਿੱਖ ਇਤਿਹਾਸ ਦੇ ਵਿੱਚੋਂ। ਸਾਧ ਸੰਗਤ, ਜਿਹੜੇ ਪਠਾਨ ਸੀ ਨਾ, ਪਠਾਨ ਤੇ ਗਾਜੀ, ਅਹਿਮਦ ਸ਼ਾਹ ਅਬਦਾਲੀ ਵਰਗੇ, ਜ਼ਕਰੀਏ ਖਾਨ ਵਰਗੇ, ਇਹਨਾਂ ਨੇ ਡੌਂਡੀ ਫਰਵਾ ਦਿੱਤੀ ਸੀ ਵੀ ਸਿੱਖਾਂ ਦੇ ਸਿਰਾਂ ਦਾ ਮੁੱਲ ਦੋ ਦੋ ਰੁਪਏ, ਪੰਜ ਪੰਜ ਰੁਪਏ ਸਿੱਖਾਂ ਦੇ ਸਿਰਾਂ ਦਾ ਮੁੱਲ ਪਾਇਆ ਸੀ ਵੀ ਜਿੱਥੇ ਵੀ ਤੁਹਾਨੂੰ ਕੋਈ ਸਿੱਖ ਮਿਲਦਾ, ਉਹਦਾ ਸਿਰ ਵੱਢ ਕੇ ਲਿਆਓ ਤੇ ਅਸੀਂ ਤੁਹਾਨੂੰ ਇਨਾਮ ਦੇਵਾਂਗੇ। ਉਦੋਂ ਦਾ ਬਾਦਸ਼ਾਹ ਦੇ ਚਿੱਤ ਸੀ ਵੀ ਜਿਹੜਾ ਇਹ ਸਿੱਖ ਦਿਸਦੇ ਆ ਨਾ ਪਿੰਡਾਂ ਦੇ ਵਿੱਚ ਜਾਂ ਫਿਰਦੇ ਆ, ਵੀ ਇਹਨਾਂ ਨੂੰ ਵੀ ਇਸ ਤਰ੍ਹਾਂ ਕਰਕੇ ਮਰਵਾਈਏ, ਖਤਮ ਕਰੀਏ। ਆਪਦੇ ਜਾਣੀ ਜ਼ਕਰੀਆ ਖਾਨ ਨੇ ਖਤਮ ਕਰ ਦਿੱਤੇ। ਅਹਿਮਦ ਸ਼ਾਹ ਅਬਦਾਲੀ ਵਰਗੇ ਆਉਂਦੇ ਆ, ਕਹਾਣੀਆਂ ਪਾਉਂਦੇ ਜਾਂਦੇ। ਜਿਹੜੇ ਸਿੱਖ ਸੀ ਆਪਣੇ ਉਦੋਂ ਨਾ ਜੰਗਲਾਂ 'ਚ ਲੁਕੇ ਹੁੰਦੇ ਸੀ, ਕਰਦੇ ਜਾਂਦੇ ਆ ਵੀ ਚਲੋ ਸਿੱਖ ਤਾਂ ਹੁਣ ਹੋ ਗਏ ਖਤਮ, ਹੁਣ ਸਿੱਖ ਰਾਜ ਕਿੱਥੇ ਆਉਣਾ, ਸਿੱਖ ਰਾਜ ਭਾਲਦੇ ਸੀ, ਹੁਣ ਤਾਂ ਰਾਜ ਆਪਣਾ ਹੀ ਚੱਲਣਾ। ਐਂ ਕਰਦੇ ਕਰਦੇ ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ ਨੇ ਇਹ ਗੱਲਾਂ ਉਹਨਾਂ ਟੋਲਿਆਂ ਤੋਂ ਸੁਣ ਲਈਆਂ ਲੁਕਿਆ ਹੋਇਆਂ ਨੇ। ਜਦੋਂ ਸੁਣੀਆਂ, ਇਹਨਾਂ ਨੇ ਵਿਚਾਰ ਕਰੀ ਦੋਨਾਂ ਨੇ ਵੀ ਆਪਾਂ ਵੀ ਆਪਾਂ ਦੋਨਾਂ ਟਕਾ ਟਕਾ ਘਰਾ ਦਈਏ। ਬੋਤਾ, ਘੋੜਾ, ਗੱਡਾ, ਜਿਵੇਂ ਰੁਪਈਆ ਲਾਤਾ ਗੱਡੇ ਦਾ, ਪੰਜਾਹ ਪੈਸੇ ਲਾਤੇ ਬੋਤੇ ਦੇ, ਗਾਂਹ ਖੋਤੇ ਦੇ, ਐਂ ਪੈਸੇ ਲਾਤੇ ਵੀ ਆਪਾਂ ਲਾ ਦਈਏ, ਵੀ ਇਹਦਾ ਟੈਕਸ ਇਕੱਠਾ ਕਰੀਏ, ਵੀ ਕਹੀਏ ਹਲੇ ਖਾਲਸਾ ਰਾਜ ਹੈਗਾ।
ਬੋਤਾ ਸਿੰਘ ਕਹਿੰਦਾ ਗਰਜਾ ਸਿੰਘ ਨੂੰ, ਕਹਿੰਦਾ ਟੈਕਸ ਤਾਂ ਆਪਾਂ ਇਕੱਠਾ ਕਰ ਲਾਂਗੇ ਅਤੇ ਜਿਹੜੇ ਪੈਸੇ ਇਕੱਠੇ ਹੋ ਗਏ ਫਿਰ ਆਪਾਂ ਇਹਨਾਂ ਦਾ ਕੀ ਕਰਾਂਗੇ? ਇਹ ਵਿਚਾਰ ਦੇਖੋ ਸਾਧ ਸੰਗਤ ਉੱਚੀ ਸਿੱਖਾਂ ਦੀ। ਗੱਲ ਵਿਚਾਰ ਦੀ ਕਰਦੇ ਹਾਂ, ਮੱਤ ਦੀ ਕਰਦੇ ਵੀ ਮੱਤ ਉੱਚੀ। ਅਤੇ ਕਹਿੰਦੇ ਭਾਈ ਇੱਕ ਦੂਜੇ ਨੂੰ ਕਹਿੰਦੇ ਆਪਾਂ ਜਦੋਂ ਟੈਕਸ ਇਕੱਠਾ ਹੋ ਗਿਆ ਨਾ, ਇਹਦਾ ਫਿਰ ਲੰਗਰ ਚਲਾ ਦਿਆਂਗੇ ਗਰੀਬਾਂ ਦੇ ਵਿੱਚ, ਛਕ ਕੇ ਜਾਣਗੇ ਸਾਰੇ, ਅਮੀਰ ਗਰੀਬ ਸਭ ਕੋਈ ਆਵੇ, ਲਾ ਦਿਆਂਗੇ ਲੰਗਰ ਆਪਾਂ। ਇਹ ਆ ਪ੍ਰਥਾ ਗੁਰੂ ਦੀ। ਸਤਿਗੁਰੂ ਜੀ ਨੇ ਕਿਹਾ ਜੇ ਸਾਡੇ ਮੇਰੇ ਸਿੱਖਾਂ ਕੋਲੇ ਪੈਸਾ ਹੈ ਨਾ, ਜਦੋਂ ਲੋੜ ਪੈਂਦੀ ਹੈ ਸੰਸਾਰ ਨੂੰ, ਉਦੋਂ ਨਾ ਦੇਖੋ ਕੋਈ ਹਿੰਦੂ, ਮੁਸਲਮ, ਸਿੱਖ, ਈਸਾਈ ਜੋ ਵੀ ਆਉਂਦਾ ਅਤੇ ਉਹਦੇ ਵਾਸਤੇ ਲੰਗਰ ਲਾ ਦਿਓ, ਕਿਉਂਕਿ ਸਤਿਗੁਰੂ ਸਤਿਗੁਰੂ ਜੀ ਨੇ ਇਹ ਚੀਜ਼ਾਂ ਇਹਨਾਂ ਦਾ ਜ਼ੋਰ ਜ਼ੁਲਮ ਦੇ ਨਾਲ ਟੱਕਰ ਸੀ। ਚਾਹੇ ਮੁਸਲਮਾਨ ਗਰੀਬ ਸੀ, ਚਾਹੇ ਈਸਾਈ ਸੀ, ਚਾਹੇ ਪਠਾਣ ਸੀ, ਕਿਸੇ ਨਾਲ ਟੱਕਰ ਨਹੀਂ ਸੀ, ਟੱਕਰ ਤਾਂ ਜ਼ੁਲਮ ਦੇ ਨਾਲ ਸੀ। ਜਦੋਂ ਦੋਨੇ ਰਿਆਂ ਕਰਦੇ ਨੇ ਵੀ ਆਪਾਂ ਲੰਗਰ ਲਾ ਦਿਆਂਗੇ, ਕਿੱਡਾ ਵਿਚਾਰ ਸੀ। ਉਹਨਾਂ ਨੇ ਕੀ ਕਰਿਆ, ਜਿੱਥੋਂ ਦੀ ਇਹਨਾਂ ਦਾ ਬਹੁਤ ਜ਼ਿਆਦਾ ਨਾਂਘਾ ਸੀ, ਉਹਦੇ ਵਿੱਚ ਦੋਏ ਪਿੱਠਾਂ ਜੋੜ ਕੇ ਖੜ੍ਹ ਗਏ ਆਪਸ ਵਿੱਚ। ਜਿਹੜਾ ਆਵੇ ਆਓ ਵੀ ਖਾਲਸਾ ਝੰਡਾ ਗੱਡਤਾ, ਖਾਲਸੇ ਦਾ ਝੰਡਾ ਨਿਸ਼ਾਨ ਲਾਤਾ, ਨਿਸ਼ਾਨ ਸਾਹਿਬ ਝੂਲੇ ਅਤੇ ਦੋਏ ਖੜ੍ਹੇ ਆ। ਜਿਹੜਾ ਵੀ ਲੰਘਦਾ ਗੱਡਾ, ਕਿਉਂਕਿ ਉਦੋਂ ਜਿਹੜਾ ਚਾਲਾ ਫਿਰਦਾ ਸੀ ਸਾਰਾ ਇਹ ਇਹਨਾਂ ਪਠਾਣਾਂ ਦਾ ਹੀ ਸੀ। ਜਦੋਂ ਵੀ ਕੋਈ ਲੰਘੇ, ਆ ਜਾਓ, ਸਿੱਟੋ ਇੱਧਰ ਪੈਸੇ। ਜਿਹਦੇ ਕੋਲ ਪੈਸੇ ਨਹੀਂ ਸੀ ਹੁੰਦੇ ਅਤੇ ਉਹਨੂੰ ਆਪਦੇ ਕੋਲੋਂ ਵੀ, ਜੇ ਕੋਈ ਗਰੀਬ ਆਉਂਦਾ ਸੀ ਨਾ, ਉਹਨੂੰ ਆਪਦੇ ਕੋਲੋਂ ਵੀ ਦੇ ਦਿੰਦੇ ਸੀ। ਢਿੱਲਾ ਮੱਠਾ ਕੋਈ ਲੰਘਦਾ ਹੁੰਦਾ ਸੀ ਤੇ ਉਹਨੂੰ ਕਹਿਣਾ ਲੈ ਫੜੋ, ਸਾਡੇ ਕੋਲੋਂ ਲੈ ਜਾਓ ਤੁਸੀਂ ਯਾਰ, ਕੋਈ ਨਹੀਂ, ਵੀ ਅਸੀਂ ਤਾਂ ਜਿਹੜੇ ਇਹ ਇੱਕ ਦਿਖਾਉਣਾ ਹੀ ਆ ਵੀ ਰਾਜ ਹੈ ਖਾਲਸੇ ਦਾ। ਹਾਲੇ ਲਾ ਤਾ ਨਾ ਟਕਾ ਟਕਾ ਜਦੋਂ, ਅਤੇ ਉਹਨਾਂ ਨੇ ਜਾ ਕੇ ਗਾਂਹ ਕਹਿੰਦੇ, ਨਾਲੇ ਕਹਿੰਦੇ ਉਹ ਕਹਿੰਦੇ ਦੱਸ ਦਿਓ ਜਾ ਕੇ ਬਾਦਸ਼ਾਹ ਨੂੰ ਵੀ ਖਾਲਸਾ ਰਾਜ ਹੋ ਗਿਆ। ਜਦੋਂ ਭਾਈ ਉਹਨਾਂ ਤੋਂ ਪੈਸੇ ਉਗਰਾਹੇ ਗਏ ਅਤੇ ਉਹਨਾਂ ਨੇ ਜਾ ਕੇ ਦੱਸਣਾ ਹੀ ਸੀ। ਉਹਨਾਂ ਨੇ ਭਾਈ ਬਾਦਸ਼ਾਹ ਕੋਲੇ ਫਰਿਆਦੀ ਜਾ ਹੋਏ, ਕਹਿੰਦੇ ਤੂੰ ਤਾਂ ਡੌਂਡੀ ਮਰਵਾਈ ਫਿਰਦਾ ਵੀ ਸਿੱਖ ਹੈ ਨਹੀਂ, ਕਿਹੜਾ ਰਾਜ ਉਹਨਾਂ ਦਾ, ਕੋਈ ਸਿੱਖ ਨਹੀਂ, ਸਭ ਮਰਵਾ ਤੇ ਮੁੱਲ ਪਾ ਪਾ ਕੇ, ਕੋਈ ਨਹੀਂ ਰਿਹਾ ਪਿੰਡਾਂ ਦੇ ਵਿੱਚ। ਇਹਨੂੰ ਇਉਂ ਨਹੀਂ ਪਤਾ ਸੀ ਵੀ ਉਹ ਜੰਗਲਾਂ ਦੇ ਵਿੱਚ ਰਹਿ ਰਹੇ ਆ। ਸੂਹੀਏ ਰੋਜ਼ ਦੀ ਰੋਜ਼ ਜਾ ਕੇ ਦੱਸਦੇ ਸੀ, ਖਾਲਸਿਆਂ ਵਿੱਚ ਵੀ ਸੂਹੀਏ ਸੀਗੇ ਅਤੇ ਪਠਾਣਾਂ ਵਿੱਚ ਵੀ ਸੀ। ਅੱਜ ਵੀ ਫੌਜਾਂ ਦੇ ਵਿੱਚ ਇਹ ਗੱਲਾਂ ਚੱਲਦੀਆਂ ਹੈ, ਸਿਪਾਹੀਆਂ 'ਚ ਵੀ ਹੈਗੀਆਂ, ਪੁਲਿਸ 'ਚ ਵੀ ਹੈਗੀ ਆ, ਜਿਹੜੀਆਂ ਉਹ ਸਿਵਲ ਲੀੜਿਆਂ ਦੇ ਵਿੱਚ ਫਿਰ ਕੇ ਇੱਕ ਦੂਜੇ ਨੂੰ ਦਿੰਦੇ ਆ, ਸੀ I D ਜਿਹਨੂੰ ਕਹਿੰਦੇ ਆ, ਐਂ ਸੀ I D ਸੀਗੀ। ਜਦੋਂ ਉਹਨਾਂ ਨੇ ਰੌਲਾ ਪਾਤਾ ਜਾ ਕੇ ਵੀ ਤਾਂ ਖਾਲਸੇ ਦਾ ਪੈਸੇ ਉਗਰਾਹੀ ਜਾਂਦੇ ਆ, ਅਤੇ ਫੇਰ ਭਾਈ ਕਹਿੰਦੇ ਕਿੰਨੇ ਜਣੇ? ਕਹਿੰਦੇ ਦੋ ਜਣੇ। ਦੋ ਜਣਿਆਂ ਦੀ ਖਾਤਰ ਲਾਲਾ ਸਾਹਿਬ ਜ਼ਕਰੀਏ ਖਾਨ ਨੇ ਕਿੰਨੀ ਪੁਲਿਸ ਘੱਲੀ, ਕਿੰਨੀ ਫੌਜ ਘੱਲੀ।
ਦੋ ਹਜ਼ਾਰ ਬੰਦਾ ਦੇ ਕੇ ਘੱਲਿਆ, ਕਹਿੰਦੇ ਜਾਓ ਜਾ ਕੇ ਉਹਨਾਂ ਨੂੰ ਫੜ ਕੇ ਲਿਆਓ। ਉਹਨਾਂ ਕੋਲ ਟੰਬਾ ਟੰਬੇ ਸੀ ਦੋਨਾਂ ਦੇ ਮੋਢਿਆਂ 'ਤੇ। ਉਹ ਜਦੋਂ ਆ ਗਏ, ਆ ਕੇ ਕਹਿੰਦੇ ਵੀ ਹਾਂ ਦੱਸੋ। ਜਦੋਂ ਨੇੜੇ ਗਏ ਤੇ ਨੇੜੇ ਗਏ ਤਾਂ ਉਹਨਾਂ ਨੇ ਭਾਈ ਜਦੋਂ ਬਾਹਲਾ ਆਕੜ ਕੇ ਜੇ ਬੋਲੇ, ਟੰਬੇ ਭਰਾ ਤੇ ਚਾਰ ਪੰਜ ਉੱਥੇ ਹੀ ਰੇੜ ਤੇ, ਜਿਹਦੇ ਵੱਜੇ ਸਤਿਨਾਮ ਵਾਹਿਗੁਰੂ ਕਹਿ ਦੇਣ, ਜਿਹਦੇ ਵੱਜੇ ਸਤਿਨਾਮ ਖਾਲਸੇ ਦਾ ਰਾਜ, ਬੋਲੇ ਸੋ ਨਿਹਾਲ, ਇਸ ਤਰ੍ਹਾਂ ਕਹਿ ਦੇਣ। ਭਾਈ ਉਹਨਾਂ ਨੇ ਆਖਿਆ ਇਹ ਤਾਂ ਐਂ ਤਾਂ ਆਪਣੇ ਸਾਰੀ ਫੌਜ ਇੱਕ ਉੱਧਰ ਦੀ ਹੁੰਦੇ ਆ ਉਹ ਮਾਰਦਾ, ਇੱਧਰ ਦੀ ਹੁੰਦੇ ਆ ਇਹ ਮਾਰਦਾ। ਨੇ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡੀ ਜਾਂਦੇ ਆ ਗੁਰੂ ਦਸਵੇਂ ਪਾਤਸ਼ਾਹ ਦੇ ਵੀ ਸਾਡਾ ਖਾਲਸਾ ਰਾਜ ਆ। ਐਂ ਹੋ ਗਿਆ ਤੇ ਭਾਈ ਉਹਨਾਂ ਨੇ ਆਖਿਆ ਵੀ ਐਂ ਤਾਂ ਆਪਾਂ ਬਹੁਤ ਮਰਾ ਦਿਆਂਗੇ। ਫਿਰ ਉਹਨਾਂ ਨੇ ਤੀਰ ਮਾਰਨੇ ਸ਼ੁਰੂ ਕਰੇ ਦੂਰਿਓਂ, ਨੇਜੇ ਤੀਰ। ਫਿਰ ਖਾਲਸਾ ਜੀ ਦੋਨੇ ਸ਼ਹੀਦ ਹੋ ਗਏ। ਇਸ ਤਰ੍ਹਾਂ ਜਿਹੜਾ ਖਾਲਸਾ ਸੀ ਨਾ, ਉਹ ਤਾਂ ਭਮੱਕੜ ਵਾਂਗੂ ਮੱਚ ਜਾਂਦਾ ਸੀ ਸਾਧ ਸੰਗਤ। ਹਾਂ, ਉਹਨਾਂ ਨੇ ਦੱਸਤਾ ਵੀ ਖਾਲਸਾ ਰਾਜ ਹੈਗਾ। ਇਸ ਤਰ੍ਹਾਂ ਦੇ ਗੁਰੂ ਦੇ ਖਾਲਸੇ ਹੋਏ ਆ ਜਿਨ੍ਹਾਂ ਨੇ ਜਾਨਾਂ ਕੁਰਬਾਨ ਕਰਤੀਆਂ, ਤਨ ਮਨ ਧਨ ਸਭ ਗੁਰੂ ਨੂੰ ਸੌਂਪਤਾ। ਇਹ ਜਿਹੇ ਹੋਏ ਆ ਖਾਲਸੇ। ਹੁਣ ਤੁਹਾਨੂੰ ਇੱਕ ਬਚਿੱਤ ਭਾਈ ਬਚਿੱਤਰ ਸਿੰਘ ਦੀ ਸੁਣਾਉਂਦੇ ਆ ਸਾਧ ਸੰਗਤ, ਤੇ ਡਾਕਟਰ ਆਪ ਠੀਕ ਆ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।